ਲਓ ਵੀ ਮਿੱਤਰੋ, ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਇੱਕ ਐਸੇ ਬਾਬੇ ਦੇ ਜਿੱਥੇ ਚੜ੍ਹਦੀ ਹੈ ਸ਼ਰਾਬ। ਕਹਿੰਦੇ ਸ਼ਰਾਬ ਦੀ ਬੋਤਲ ਚਾੜ੍ਹ ਕੇ ਇੱਥੋਂ ਮੂੰਹ ਮੰਗੀਆਂ ਮੁਰਾਦਾਂ ਹੁੰਦੀਆਂ ਨੇ ਪੂਰੀਆਂ। ਇਸ ਬਾਬੇ ਨੂੰ ਕਿਹਾ ਜਾਂਦਾ ਹੈ ਖੁੰਡੇ ਵਾਲਾ ਬਾਬਾ। ਅੱਜ ਆਪਾਂ ਆਏ ਹੋਏ ਹਾਂ ਬਾਬਾ ਕਾਲਾ ਮਿਹਰ ਦਰ ਤੇ ਅਤੇ ਇੱਥੇ ਦੀ ਖਾਸੀਅਤ ਇਹ ਹੈ ਕਿ ਸੰਧੂ ਗੋਤ ਦਾ ਜਿਹੜਾ ਭਾਈਚਾਰਾ ਹੈ, ਤਕਰੀਬਨ ਸਾਰਾ ਹੀ ਸੰਧੂ ਸਮਾਜ ਇਸ ਬਾਬੇ ਨੂੰ ਮੰਨਦਾ ਹੈ ਤੇ ਇਸ ਬਾਬੇ ਦਾ ਆਸ਼ੀਰਵਾਦ ਲੈ ਕੇ ਹੀ ਫੇਰ ਅੱਗੇ ਵਧਿਆ ਜਾਂਦਾ ਹੈ। ਬਹੁਤ ਲੋਕ ਜਾਣ ਦੇ ਚਾਹਵਾਨ ਹੋਣਗੇ, ਲੋਕੇਸ਼ਨ ਵੀ ਦੱਸ ਦਿੰਨਾ, ਇਹ ਫਰੀਦਕੋਟ ਦੇ ਲਵੇ ਆ, ਸਿੱਖਾਂ ਵਾਲਾ ਬੀੜ ਕਹਿ ਦਿੰਦੇ ਨੇ, ਉੱਥੇ ਬਾਬੇ ਦੀ ਜਗ੍ਹਾ ਬਣੀ ਹੋਈ ਹੈ। ਇਹ ਜਿਹੜਾ ਤੁਸੀਂ ਦੇਖ ਰਹੇ ਹੋ ਜੰਗਲ ਦੇ ਵਿੱਚ ਮੰਗਲ ਹੋ ਰਿਹਾ ਹੈ ਪੂਰਾ। ਅਤੇ ਸਭ ਤੋਂ ਪਹਿਲਾਂ ਜਦੋਂ ਬੰਦਾ ਇੱਥੇ ਆਉਂਦਾ ਹੈ, ਆਉਣ ਸਾਰ ਜਿਹੜੀ ਆ ਤੁਸੀਂ ਜਗ੍ਹਾ ਦੇਖ ਰਹੇ ਹੋ, ਇੱਥੋਂ ਮਿੱਟੀ ਕੱਢੀ ਜਾਂਦੀ ਹੈ ਅਤੇ ਮਿੱਟੀ ਇੱਥੋਂ ਕੱਢ ਕੇ ਉਸ ਤੋਂ ਬਾਅਦ ਬਾਬੇ ਦੇ ਦਰਸ਼ਨ ਕਰੇ ਜਾਂਦੇ ਨੇ, ਭੋਗ ਪ੍ਰਸ਼ਾਦ ਲਿਜਾਇਆ ਜਾਂਦਾ ਹੈ। ਖਾਸ ਕਰਕੇ ਲੋਕ ਸ਼ਰਾਬ ਇੱਥੇ ਲੈ ਕੇ ਜਾਂਦੇ ਨੇ। ਇੱਕ ਚੀਜ਼ ਹੋਰ ਦੱਸ ਦਈਏ, ਸ਼ਰਾਬ ਚੜ੍ਹਨ ਦਾ ਜਿਹੜਾ ਕਾਰਨ ਸਾਨੂੰ ਪਤਾ ਲੱਗਿਆ ਹੈ ਕਿ ਜਿਹੜੀ ਸ਼ਰਾਬ ਹੈ ਬਾਬੇ ਨੂੰ ਨਹੀਂ, ਇਹ ਮਾਤਾ ਕਾਲੀ ਨੂੰ ਚੜ੍ਹਦੀ ਹੈ। ਪਰ ਜਗ੍ਹਾ ਤੁਸੀਂ ਦੇਖ ਰਹੇ ਹੋ ਕਿ ਇਕੱਠੀ ਹੀ ਬਣੀ ਹੋਈ ਹੈ ਜਗ੍ਹਾ। ਅਤੇ ਬਾਬੇ ਕਾਲੇ ਮਿਹਰ ਦਾ ਜਿਹੜਾ ਇਤਿਹਾਸ ਹੈ ਬਹੁਤ ਵੱਡਾ ਇਤਿਹਾਸ ਹੈ। ਤੁਹਾਨੂੰ ਪਤਾ ਹੀ ਹੈ ਕਿ ਆਪਣੀ ਧਰਤੀ ਦੇ ਉੱਪਰ ਬਹੁਤ ਪੀਰ ਪੈਗੰਬਰ ਹੋਏ ਨੇ, ਕਹਿੰਦੇ ਤੋਂ ਕਹਿੰਦੇ। ਖਾਸ ਕਰਕੇ ਕਮੈਂਟ ਵਾਲੇ ਬਾਈਆਂ ਨੂੰ ਬੇਨਤੀ ਹੈ ਕਿ ਪਹਿਲਾਂ ਇਤਿਹਾਸ ਜਾਣ ਲਿਆ ਕਰੋ, ਕਈ ਵਾਰ ਤੁਸੀਂ ਗਲਤ ਮਲਤ ਕਮੈਂਟ ਕਰ ਦਿੰਦੇ ਹੋ, ਪਹਿਲਾਂ ਇਤਿਹਾਸ ਪੜ੍ਹ ਲਿਆ ਕਰੋ। ਅੱਜ ਕੱਲ੍ਹ ਗੂਗਲ ਹੈ, ਗੂਗਲ ਤੇ ਸਰਚ ਵਗੈਰਾ ਕਰ ਲਿਆ ਕਰੋ। ਤਾਂ ਮਿੱਤਰੋ, ਆਪਾਂ ਵੀਡੀਓ ਵੱਲ ਵਧਦੇ ਹਾਂ, ਬਾਬੇ ਕਾਲੇ ਮਿਹਰ ਦਾ ਇਤਿਹਾਸ ਦੱਸਦੇ ਹਾਂ ਕਿ ਆਖਰ ਬਾਬੇ ਕਾਲੇ ਮਿਹਰ ਦਾ ਇਤਿਹਾਸ ਕੀ ਹੈ। ਅਗਰ ਕੋਈ ਇੱਥੇ ਦਰਸ਼ਨ ਕਰਨਾ ਚਾਹੁੰਦਾ ਹੈ, ਜਗ੍ਹਾ ਨਹੀਂ ਪਤਾ ਤਾਂ ਫਰੀਦਕੋਟ ਦੇ ਬਿਲਕੁਲ ਨਾਲ ਹੈ ਸਿੱਖਾਂ ਵਾਲਾ ਬੀੜ। ਕਮੈਂਟ ਕਰ ਦਿਓ ਅਗਰ ਲੋਕੇਸ਼ਨ ਲੈਣੀ ਹੈ, ਜਾਂ ਸਾਡੇ WhatsApp number ਤੇ ਤੁਸੀਂ ਮੈਸੇਜ ਕਰ ਦਿਓ, ਅਸੀਂ ਇੱਥੇ ਦੀ ਜਿਹੜੀ ਲਾਈਵ ਲੋਕੇਸ਼ਨ ਹੈ ਤੁਹਾਨੂੰ ਭੇਜ ਦੇਵਾਂਗੇ। ਲਓ ਵੀ ਮਿੱਤਰੋ, ਅੱਜ ਆਪਾਂ ਬਾਬੇ ਕਾਲੇ ਮਿਹਰ ਦੀ ਤੁਹਾਨੂੰ ਜੀਵਨੀ ਦੱਸਦੇ ਹਾਂ ਕਿ ਆਖਰ ਬਾਬੇ ਜਿਹੜਾ ਕਾਲੇ ਮਿਹਰ ਦਾ ਇਤਿਹਾਸ ਹੈ, ਇਤਿਹਾਸ ਹੈ ਕੀ ਅਤੇ ਸੰਧੂਆਂ ਨਾਲ ਕਿਵੇਂ ਜੁੜਿਆ ਹੋਇਆ। ਇਹ ਸੰਧੂਆਂ ਦੇ ਇੱਕੋ ਇੱਕ ਬਾਬਾ ਜੀ ਨੇ ਜਿਨ੍ਹਾਂ ਨੂੰ ਪੂਰਾ ਜਿਹੜਾ ਸੰਧੂ ਸਮਾਜ ਹੈ ਉਹ ਮੰਨਦਾ ਹੈ ਨਾ। ਤੇ ਅੱਜ ਆਪਾਂ ਇਹਨਾਂ ਦੀ ਜੀਵਨੀ ਦੱਸਦੇ ਹਾਂ ਜਿਹੜੀ ਕਿ ਇਸ ਕਿਤਾਬ ਦੇ ਵਿੱਚ ਛਪੀ ਹੋਈ ਹੈ। ਇਹ ਜਿਹੜੀ ਕਿਤਾਬ ਹੈ ਬਾਬੇ ਕਾਲੇ ਮਿਹਰ ਦੇ ਸਥਾਨ ਤੋਂ ਹੀ ਮਿਲਦੀ ਹੈ, ਜੀਵਨੀ ਬਾਬਾ ਕਾਲਾ ਮਿਹਰ, ਸੰਪਾਦਕ ਦਰਸ਼ਨ ਸਿੰਘ ਸੰਧੂ। ਇਸ ਦੇ ਵਿੱਚ ਕੁਝ ਇਸ ਤਰ੍ਹਾਂ ਬਾਬੇ ਕਾਲੇ ਮਿਹਰ ਦਾ ਇਤਿਹਾਸ ਹੈ ਜਿਹੜਾ ਲਿਖਿਆ ਹੋਇਆ ਹੈ। ਨੇੜੇ ਸਰਹਾਲੀ, ਜ਼ਿਲ੍ਹਾ ਅੰਮ੍ਰਿਤਸਰ ਦੇ ਵਸਨੀਕ ਸੀ। ਬਾਬਾ ਜੀ ਦਾ ਅਸਲੀ ਨਾਮ ਮੈਜਲ ਸੀ। ਉਹਨਾਂ ਦੇ ਪਿਤਾ ਜੀ ਦਾ ਨਾਮ ਸ੍ਰੀ ਬੋਗਾ ਸੰਧੂ ਸੀ ਅਤੇ ਉਹ ਜੱਟ ਸੀ। ਬਾਬਾ ਜੀ ਦੇ ਵੱਡ ਵਡੇਰਿਆਂ ਦਾ ਪਿਛੋਕੜ ਗਜਨੀ ਨਾਲ ਸੰਬੰਧਿਤ ਦੱਸਿਆ ਜਾਂਦਾ ਹੈ ਤੇ ਬਾਬਾ ਜੀ ਦੇ ਵੱਡ ਵਡੇਰੇ ਗਜਨੀ ਤੋਂ ਸਿੱਧ ਤੇ ਫਿਰ ਪੰਜਾਬ ਆਏ। ਪੰਜਾਬ ਵਿੱਚ ਸਭ ਤੋਂ ਪਹਿਲਾਂ ਇਹ ਲਾਹੌਰ ਨੇੜੇ ਇੱਕ ਪਿੰਡ ਕਾਨਾ ਕਾਛਾ ਆਏ ਸੀ। ਇਹ ਪਿੰਡ ਹੁਣ ਪਾਕਿਸਤਾਨ ਵਿੱਚ ਰਹਿ ਗਿਆ। ਇਹ ਸਾਰਾ ਪਿੰਡ ਨਿਰੋਲ ਸੰਧੂਆਂ ਦਾ ਸੀ ਅਤੇ ਇਸ ਦੇ ਆਸ-ਪਾਸ ਦੇ ਪੈਂਦੇ ਪਿੰਡ ਵੀ ਸੰਧੂ ਗੋਤ ਦੇ ਸਨ, ਜੋ ਅੱਗੇ ਕਾਨੇ ਕਾਛੇ ਵਿੱਚ ਵੰਝੇ ਸਨ, ਕਿਉਂਕਿ ਇੱਥੇ ਪਿੰਡੋਂ ਬਾਹਰ-ਬਾਹਰ ਇੱਕ ਪੁਰਾਣੇ ਥੇ ਉੱਪਰ ਬਾਬਾ ਜੀ ਦੀ ਯਾਦਗਾਰ ਬਣੀ ਹੋਈ ਸੀ। ਇੱਥੋਂ ਹੀ ਅੱਗੇ ਬਾਬਾ ਜੀ ਦੇ ਭਾਈਚਾਰੇ ਦੇ ਲੋਕ ਮਾਝਾ, ਮਾਲਵਾ ਤੇ ਹੋਰ ਥਾਵਾਂ ਤੇ ਵਸ ਗਏ।
ਜੋ ਤਕਰੀਬਨ ਸਤਲੁਜ ਦਰਿਆ ਦੇ ਦੋਹੀਂ ਪਾਸੇ ਹਨ। ਬਾਬਾ ਜੀ ਦੇ ਪਿਤਾ ਦਾ ਵਸੇਵਾ ਮਰਾਣਾ ਵਿਖੇ ਸੀ। ਕਿਹਾ ਜਾਂਦਾ ਹੈ ਕਿ ਬਾਬਾ ਜੀ ਦੇ ਪਿਤਾ ਸ੍ਰੀ ਬੋਗਾ ਸੰਧੂ ਦੀਆਂ 4 ਸ਼ਾਦੀਆਂ ਸਨ, ਪਰ ਕਿਸੇ ਦੇ ਕੋਈ ਔਲਾਦ ਨਹੀਂ ਸੀ, ਕਿਉਂਕਿ ਪਹਿਲਾਂ ਜੱਟ ਲੋਕ ਪਸ਼ੂ ਪਾਲਣਾ ਜ਼ਿਆਦਾ ਕਰਦੇ ਸਨ। ਹਰਿਆਲੀ ਅਤੇ ਪਾਣੀ ਵਾਲੀ ਜਗ੍ਹਾ ਦੀ ਤਲਾਸ਼ ਕਰਦੇ ਹੋਏ ਆਪਣੀ ਰਿਹਾਇਸ਼ ਬਦਲਦੇ ਰਹਿੰਦੇ ਸੀ। ਇਹ ਇਤਿਹਾਸਕ ਤੱਥ ਹੈ ਕਿ ਪਹਿਲਾਂ ਸਤਲੁਜ ਦਰਿਆ ਬਠਿੰਡੇ ਦੇ ਕਿਲੇ ਦੇ ਕੋਲ ਹੀ ਵਗਦਾ ਸੀ ਅਤੇ ਦਰਿਆ ਬਿਆਸ ਹਰੀਕੇ ਨੇੜੇ ਵਹਿੰਦਾ ਸੀ। ਇਹਨਾਂ ਦਾ ਵਿਚਕਾਰਲਾ ਹਿੱਸਾ ਚਰਾਂਦ ਲਈ ਬਹੁਤ ਵਧੀਆ ਸੀ, ਜਿਸ ਕਾਰਨ ਬੋਗਾ ਸੰਧੂ ਆਪਣਾ ਮਾਲ ਡੰਗਰ ਲੈ ਕੇ ਇਸ ਚਰਾਂਦ ਵਿੱਚ ਆਉਂਦਾ ਹੁੰਦਾ ਸੀ। ਇੱਕ ਵਾਰ ਕਹਿੰਦੇ ਹਨ ਕਿ ਬੋਗੇ ਸੰਧੂ ਨੇ ਆਪਣਾ ਡੇਰਾ ਪਿੰਡ ਸਨੇਰ ਕੀਤਾ ਹੋਇਆ ਸੀ, ਪਰ ਮਾਲ ਡੰਗਰ ਚਰਾਂਦੇ ਹੋਏ ਉਹ ਫਰੀਦਕੋਟ ਨੇੜੇ ਚਹਿਲ ਪਿੰਡ ਨੇੜੇ ਆਏ, ਜਿੱਥੇ ਪੰਜ ਪੀਰਾਂ ਦੀ ਜਗ੍ਹਾ ਸੀ, ਜਿਸ ਦੀ ਮਿਰਾਸੀ ਲੋਕ ਸੇਵਾ ਕਰਿਆ ਕਰਦੇ ਸਨ। ਬੋਗੇ ਸੰਧੂ ਨੇ ਮਿਰਾਸੀ ਨੂੰ ਕਿਹਾ ਕਿ ਉਸ ਦੀਆਂ 4 ਸ਼ਾਦੀਆਂ ਹੋਈਆਂ ਹਨ, ਪਰ ਔਲਾਦ ਕਿਸੇ ਦੇ ਵੀ ਨਹੀਂ ਹੈ। ਤੁਸੀਂ ਲੋਕ ਪੰਜ ਪੀਰਾਂ ਨੂੰ ਮੰਨਦੇ ਹੋ, ਮੇਰੀ ਖਾਤਰ ਪੰਜ ਪੀਰਾਂ ਦੇ ਦੁਆ ਕਰੋ ਕਿ ਸਾਡੇ ਘਰ ਪੁੱਤਰ ਦੀ ਦਾਤ ਮਿਲੇ। ਕਿਹਾ ਜਾਂਦਾ ਹੈ ਕਿ ਮਰਾਸੀਆਂ ਨੇ ਪੰਜ ਪੀਰਾਂ ਦੇ ਦੁਆ ਕੀਤੀ ਤਾਂ ਬੋਗੇ ਸੰਧੂ ਦੇ ਘਰ ਪੁੱਤਰ ਦੀ ਬਖਸ਼ਿਸ਼ ਪੰਜ ਪੀਰਾਂ ਵੱਲੋਂ ਹੋਈ। ਬੋਗਾ ਜੱਟ ਬਹੁਤ ਖੁਸ਼ ਹੋਇਆ। ਉਸਨੇ ਮਿਰਾਸੀ ਦੇ ਦੱਸਣ ਮੁਤਾਬਕ ਪੰਜ ਪੀਰਾਂ ਦੀ ਮੰਨਤ ਦਿੱਤੀ। ਮਿਰਾਸੀ ਨੂੰ ਇੱਕ ਮੱਝ ਅਤੇ ਇੱਕ ਕੰਧਾਰ ਦਾ ਘੋੜਾ ਦਿੱਤਾ। ਇੱਕ ਬ੍ਰਾਹਮਣ ਜੋ ਬੋਗੇ ਸੰਧੂ ਨਾਲ ਰਹਿੰਦਾ ਸੀ, ਉਸ ਨੂੰ ਗਊ ਦਾ ਦਾਨ ਦਿੱਤਾ ਗਿਆ। ਬੱਚੇ ਦਾ ਨਾਮ ਕਾਲਾ ਰੱਖਿਆ ਗਿਆ, ਜੋ ਵੱਡਾ ਹੋ ਕੇ ਆਪਣੇ ਪਿਤਾ ਦੀ ਤਰ੍ਹਾਂ ਮੱਝਾਂ ਗਾਵਾਂ ਚਾਰਨ ਲੱਗ ਪਿਆ ਤੇ ਪੰਜਾਂ ਪੀਰਾਂ ਦਾ ਨਾਮ ਵੀ ਧਿਆਉਂਦਾ। ਬਾਕੀ ਪਤਨੀਆਂ ਦੇ ਘਰੇ ਵੀ 3 ਹੋਰ ਪੁੱਤਰ ਤੇ ਇੱਕ ਧੀ ਪੈਦਾ ਹੋਈ। ਮਰਾਸੀ ਦੇ ਘਰੇ ਵੀ ਇੱਕ ਬੱਚੇ ਨੇ ਜਨਮ ਲਿਆ, ਜਿਸ ਦਾ ਨਾਮ ਸਿੱਧ ਜੀਵਨ ਸੀ, ਜੋ ਵੱਡਾ ਹੋ ਕੇ ਬਾਬਾ ਜੀ ਦੇ ਨਾਲ ਹੀ ਬੱਗ ਚਾਰਨ ਲੱਗ ਪਿਆ। ਇੱਕ ਵਾਰ ਬਾਬਾ ਜੀ ਆਪਣੇ ਸਾਥੀਆਂ ਸਮੇਤ ਬੱਗ ਚਾਰ ਰਹੇ ਸੀ, ਜਿਨ੍ਹਾਂ ਨੇ ਬਾਬਾ ਜੀ ਨੂੰ ਪੁੱਛਿਆ ਕਿ ਤੇਰੇ ਪੀਰ ਕੌਣ ਹਨ, ਤਾਂ ਬਾਬਾ ਜੀ ਨੇ ਝੱਟ ਉੱਤਰ ਦਿੱਤਾ ਕਿ ਪੰਜ ਪੀਰ, ਜਿਨ੍ਹਾਂ ਦੀ ਮੈਂ ਮੰਨਤ ਕਰਦਾ ਹਾਂ। ਪੀਰ ਖੁਸ਼ ਹੋ ਗਏ। ਬਾਬਾ ਜੀ ਨੇ ਉਹਨੂੰ ਬੇਨਤੀ ਕਰਕੇ ਦੁੱਧ ਪਿਆਇਆ ਤੇ ਖੀਰ ਖਵਾਈ। ਪੀਰ ਹੋਰ ਖੁਸ਼ ਹੋਏ ਤੇ ਕਿਹਾ ਕਿ ਕਾਲਿਆ, ਤੂੰ ਵੀ ਅੱਜ ਤੋਂ ਪੀਰ ਹੋ ਗਿਆ ਹੈ। ਜਿਨ੍ਹਾਂ ਦੀ ਰਹਿਮਤ ਨਾਲ ਬਾਬਾ ਜੀ ਦੇ ਅੰਦਰ ਰੂਹਾਨੀ ਰੋਸ਼ਨੀ ਪੈਦਾ ਹੋਈ। ਬਾਬਾ ਜੀ ਦੇ ਸੰਗੀ ਸਾਥੀ ਉਸ ਦਾ ਇਮਤਿਹਾਨ ਲੈਂਦੇ ਰਹਿੰਦੇ ਸਨ, ਸਵਾਲ ਕਰਦੇ ਸਨ। ਬਾਬਾ ਜੀ ਉਹਨਾਂ ਦਾ ਮਾਣ ਰੱਖਦੇ ਸਨ। ਇੱਕ ਵਾਰ ਕਾਫੀ ਮੱਝਾਂ ਗਾਵਾਂ ਸੂਣ ਵਾਲੀਆਂ ਸਨ ਤੇ ਬਾਬੇ ਪਾਸ ਦੁੱਧ ਦਾ ਤੋੜਾ ਸੀ ਕਿ ਗੁਰੂ ਗੋਰਖਨਾਥ ਜੀ ਆਪਣੇ ਚੇਲਿਆਂ ਸਮੇਤ ਬਾਬਾ ਜੀ ਪਾਸ ਪਹੁੰਚ ਗਿਆ ਤੇ ਕਾਲੇ ਨੂੰ ਕਿਹਾ ਕਿ ਉਹਨਾਂ ਨੇ ਜੱਗ ਕਰਨਾ ਹੈ, ਦੁੱਧ ਚਾਹੀਦਾ ਹੈ। ਬਾਬੇ ਕਾਲੇ ਮਿਹਰ ਨੇ ਦੁੱਧ ਦੇ ਤੌੜੇ ਦੱਸ ਕੇ ਮਜਬੂਰੀ ਜ਼ਾਹਰ ਕੀਤੀ। ਗੁਰੂ ਗੋਰਖਨਾਥ ਨੇ ਇੱਕ ਔਸਰ ਝੋਟੀ ਵੱਲ ਇਸ਼ਾਰਾ ਕਰਕੇ ਕਿਹਾ ਕਿ ਉਸ ਨੂੰ ਚੋ ਲਵੋ, ਵਾਧੂ ਦੁੱਧ ਹੈ। ਬਾਬਾ ਕਾਲਾ ਮਿਹਰ ਗੁਰੂ ਗੋਰਖਨਾਥ ਦੀ ਰਮਜ਼ ਨੂੰ ਸਮਝ ਗਿਆ। ਜਿਉਂ-ਜਿਉਂ ਬਾਬਾ ਕਾਲਾ ਮਿਹਰ ਉਸ ਝੋਟੀ ਨੂੰ ਚੋਈ ਜਾ ਰਿਹਾ ਸੀ ਤਾਂ ਭਾਂਡੇ ਭਰੀ ਜਾ ਰਹੇ ਸੀ। ਗੁਰੂ ਗੋਰਖਨਾਥ ਦੀ ਕਰਾਮਾਤ ਬਾਬਾ ਕਾਲਾ ਮਿਹਰ ਵੇਖ ਕੇ ਅਸ਼ਸ਼ ਕਰ ਉੱਠਿਆ ਤੇ ਗੁਰੂ ਗੋਰਖਨਾਥ ਨੇ ਜੱਗ ਕੀਤਾ ਤੇ ਆਸ-ਪਾਸ ਦੇ ਲੋਕ ਸੰਪੂਰਨ ਜੱਗ ਵਿੱਚ ਸ਼ਾਮਲ ਹੋਏ। ਇਸ ਤੋਂ ਅੱਗੇ ਭਾਈ ਇਹ ਕਿਤਾਬ ਕਹਿੰਦੀ ਹੈ।
ਗੁਰੂ ਗੋਰਖਨਾਥ ਬਾਬਾ ਕਾਲਾ ਮਿਹਰ ਅਤੇ ਅਤੀ ਪ੍ਰਸੰਨ ਹੋਏ ਅਤੇ ਬਾਬੇ ਨੂੰ ਮਾਹਿਰ ਦਾ ਵਰ ਦਿੱਤਾ, ਸੂਰਮਾ ਕਿਹਾ, ਜਿਸ ਕਾਰਨ ਬਾਬਾ ਕਾਲਾ ਮਾਹਿਰ ਅਖਵਾਉਣ ਲੱਗ ਗਿਆ ਤੇ ਉਸ ਨੂੰ ਸੂਰਮਤਾਈ ਪੈਦਾ ਹੋਈ। ਕਿਹਾ ਜਾਂਦਾ ਹੈ ਕਿ ਗੁਰੂ ਗੋਰਖਨਾਥ ਨੇ ਬਾਬੇ ਕਾਲੇ ਮਿਹਰ ਨੂੰ ਇੱਕ ਪਿਆਲਾ ਦਿੱਤਾ ਅਤੇ ਉਸ ਵਿਚਲਾ ਪਾਣੀ ਪੀਣ ਲਈ ਕਿਹਾ। ਜਦੋਂ ਬਾਬੇ ਨੇ ਪਿਆਲਾ ਪੀਤਾ ਤਾਂ ਉਹ ਭਗਤੀ ਦੇ ਸਰੂਰ ਵਿੱਚ ਰੰਗਿਆ ਗਿਆ ਅਤੇ ਹੋਰ ਰੌਸ਼ਨੀ ਹੋ ਗਈ। ਗੁਰੂ ਗੋਰਖਨਾਥ ਨੇ ਬਾਬਾ ਜੀ ਨੂੰ ਪੱਕੇ ਤੌਰ ਤੇ ਪਿਆਲੇ ਦੀ ਬਖਸ਼ਿਸ਼ ਕਰ ਦਿੱਤੀ, ਕਿਉਂਕਿ ਔਸਰ ਝੋਟੀ ਨੇ ਦੁੱਧ ਦੇਣ ਦੀ ਅਨੋਖੀ ਘਟਨਾ ਹੋਈ ਸੀ। ਉਸ ਇਲਾਕੇ ਵਿੱਚ ਕਾਫੀ ਚਰਚਾ ਸੀ ਅਤੇ ਇਸ ਤਰ੍ਹਾਂ ਕੁਝ ਲੋਕਾਂ ਵਿੱਚ ਉਸ ਨੂੰ ਪ੍ਰਾਪਤ ਕਰਨ ਦੀ ਇੱਛਾ ਵੀ ਹੋਈ। ਇਹਨਾਂ ਵਿੱਚੋਂ ਸਨ ਬਾਬਾ ਜੀ ਦੇ ਨਜ਼ਦੀਕੀ ਭੱਟੀ ਸਰਦਾਰ। ਇਹਨਾਂ ਭੱਟੀ ਸਰਦਾਰਾਂ ਨੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਕੁਝ ਦਿਨਾਂ ਵਾਸਤੇ ਝੋਟੀ ਉਹਨਾਂ ਨੂੰ ਦੇ ਦਿੱਤੀ ਜਾਵੇ, ਉਹ ਵਾਪਸ ਕਰ ਦੇਣਗੇ। ਬਾਬਾ ਜੀ ਮੰਨ ਗਏ, ਝੋਟੀ ਭੱਟੀਆਂ ਨੂੰ ਦੇ ਦਿੱਤੀ, ਜੋ ਬਾਅਦ ਵਿੱਚ ਝੋਟੀ ਵਾਪਸ ਕਰਨ ਤੋਂ ਇਨਕਾਰੀ ਹੋ ਗਏ। ਬੇਈਮਾਨੀ ਨਾਲ ਕਹਿਣ ਲੱਗੇ ਕਿ ਝੋਟੀ ਚਰਾਂਦ ਤੇ ਗਈ, ਵਾਪਸ ਨਹੀਂ ਆਈ, ਗੁੰਮ ਹੋ ਗਈ। ਕਹਿੰਦੇ ਹਨ ਕਿ ਬਾਬਾ ਜੀ ਨੇ ਆਪਣੇ ਸਾਥੀਆਂ ਸਮੇਤ ਭੱਟੀਆਂ ਦੇ ਡੇਰੇ ਦੇ ਬਾਹਰ ਬਾਹਰ ਜਾ ਕੇ ਖੜ ਗਏ। ਗੁਰੂ ਗੋਰਖਨਾਥ ਵਾਲਾ ਪਿਆਲਾ ਕੱਢਿਆ, ਪਾਣੀ ਪਾਇਆ ਤਾਂ ਝੋਟੀ ਬਾਰੇ ਰੌਸ਼ਨੀ ਹੋ ਗਈ। ਸਰੂਰ ਵਿੱਚ ਆ ਕੇ ਬਾਬਾ ਜੀ ਨੇ ਝੋਟੀ ਦਾ ਨਾਮ ਲੈ ਕੇ ਆਵਾਜ਼ ਮਾਰ ਦਿੱਤੀ। ਝੋਟੀ ਸੰਗਲ ਤੜਾਉਂਦੀ ਤੇ ਬੂਹੇ ਭੰਨਦੀ ਹੋਈ ਬਾਬਾ ਜੀ ਪਾਸ ਆ ਗਈ। ਭੱਟੀ ਗੁੱਸੇ ਵਿੱਚ ਆ ਗਏ, ਪਰ ਜਦੋਂ ਬਾਬਾ ਜੀ ਸਾਥੀਆਂ ਸਮੇਤ ਝੋਟੀ ਲੈ ਕੇ ਤੁਰ ਪਏ ਤਾਂ ਭੱਟੀਆਂ ਦੀ ਰੋਕਣ ਦੀ ਹਿੰਮਤ ਨਾ ਪਈ। ਉਸ ਤੋਂ ਬਾਅਦ ਭੱਟੀਆਂ ਨੇ ਬਾਬਾ ਜੀ ਨਾਲ ਰੰਜਿਸ਼ ਰੱਖਣੀ ਸ਼ੁਰੂ ਕਰ ਦਿੱਤੀ ਅਤੇ ਅੰਦਰ ਖਾਤੇ ਕਾਇਰਾਂ ਦੀ ਤਰ੍ਹਾਂ ਬਾਬਾ ਜੀ ਨੂੰ ਧੋਖੇ ਨਾਲ ਮਾਰਨ ਦੀਆਂ ਸਕੀਮਾਂ ਸੋਚਣ ਲੱਗ ਪਏ, ਕਿਉਂਕਿ ਉਹਨਾਂ ਨੂੰ ਇਹ ਪਤਾ ਨਹੀਂ ਸੀ ਕਿ ਬਾਬਾ ਸੌਂਦਾ ਕਦੋਂ ਹੈ। ਅਸਲ ਵਿੱਚ ਬਾਬਾ ਜਦੋਂ ਸੌਂਦਾ ਸੀ ਤਾਂ ਉਸ ਦੀਆਂ ਅੱਧੀਆਂ ਅੱਖਾਂ ਖੁੱਲੀਆਂ ਰਹਿੰਦੀਆਂ ਸਨ, ਜਿਸ ਕਾਰਨ ਭੱਟੀਆਂ ਦਾ ਕੰਮ ਸੂਤ ਨਹੀਂ ਸੀ ਆ ਰਿਹਾ। ਸਿੱਧ ਜੀਵਨ ਮਰਾਸੀ ਕਿਉਂਕਿ ਬਾਬਾ ਜੀ ਦਾ ਵਿਸ਼ਵਾਸ ਪਾਤਰ ਸੀ, ਨਜ਼ਦੀਕੀ ਸਾਥੀ ਸੀ, ਇਸ ਕਰਕੇ ਭੱਟੀਆਂ ਨੇ ਉਸ ਨੂੰ ਲਾਲਚ ਦੇਣਾ ਚਾਹਿਆ, ਉਹ ਦੱਸਣ ਕਿ ਬਾਬਾ ਸੌਂਦਾ ਕਦੋਂ ਹੈ। ਸਿੱਧ ਜੀਵਨ ਨੇ ਭੱਟੀਆਂ ਦੀ ਗੱਲ ਨਾ ਮੰਨੀ ਅਤੇ ਕਿਹਾ ਕਿ ਤੁਹਾਡੇ ਦਿਲ ਵਿੱਚ ਕੋਈ ਪਾਪ ਹੈ, ਅਸੀਂ ਲੜਨ ਲਈ ਤਿਆਰ ਹਾਂ। ਭੱਟੀ ਚੁੱਪ ਕਰ ਗਏ। ਫਿਰ ਇੱਕ ਬ੍ਰਾਹਮਣ ਜੋ ਬਾਬਾ ਜੀ ਦਾ ਸਾਥੀ ਸੀ ਅਤੇ ਰੋਟੀ ਪਕਾਉਣ ਦਾ ਕੰਮ ਕਰਦਾ ਸੀ, ਨੂੰ ਭੱਟੀਆਂ ਨੇ ਲਾਲਚ ਦੇ ਕੇ ਆਪਣੇ ਵੱਲ ਕਰ ਲਿਆ, ਜਿਸ ਨੇ ਭੇਜ ਦਿੱਤਾ। ਜਦੋਂ ਬਾਬਾ ਮਾਲ ਚਾਰਦਾ ਹੋਇਆ ਦੋਵਾਂ ਲੱਤਾਂ ਤੇ ਖੜਾ ਹੋ ਕੇ ਆਪਣੀ ਠੋਡੀ ਖੁੰਡੇ ਉੱਤੇ ਰੱਖਦਾ ਹੈ ਤਾਂ ਉਹ ਸੁੱਤਾ ਹੁੰਦਾ ਹੈ। ਸੋ ਭੱਟੀਆਂ ਨੇ ਇਸ ਗੱਲ ਦੀ ਤਾੜ ਰੱਖੀ ਅਤੇ ਇੱਕ ਦਿਨ ਸਮਾਂ ਪਾ ਕੇ ਸੁੱਤੇ ਪਏ ਬਾਬਾ ਜੀ ਦੀ ਤਲਵਾਰ ਨਾਲ ਸ਼ੀਸ਼ ਤੋਂ ਧੜ ਅਲੱਗ ਕਰ ਦਿੱਤੀ। ਬਾਬਾ ਜੀ ਦਾ ਸ਼ੀਸ਼ ਇੱਥੇ ਬੀੜ ਸਿੱਖਾਂ ਵਾਲੀ, ਜਿਸ ਨੂੰ ਮਰਾਣੇ ਕਹਿੰਦੇ ਹਨ, ਡਿੱਗ ਪਿਆ, ਪਰ ਧੜ ਨੇ ਲੜਨਾ ਸ਼ੁਰੂ ਕਰ ਦਿੱਤਾ। ਫਿਰ ਕਹਿੰਦੇ ਹਨ ਕਿ ਬਾਬਾ ਜੀ ਦੀ ਧੜ ਨੇ ਉਹਨਾਂ ਦੇ ਸਾਥੀਆਂ ਭੱਟੀਆਂ ਅਤੇ ਉਹਨਾਂ ਦੇ ਸਾਥੀਆਂ ਦਾ ਤਹਿਸ ਨਹਿਸ ਕਰ ਦਿੱਤਾ। ਜਦੋਂ ਬਾਬਾ ਜੀ ਦਾ ਧੜ ਦੁਸ਼ਮਣਾਂ ਨਾਲ ਲੜਦਾ ਹੋਇਆ ਪਿੰਡ ਸੀਤੋਂ ਗੁੰਨੋ ਨਜ਼ਦੀਕ ਪੁੱਜਾ ਤਾਂ ਅੱਗੋਂ ਇੱਕ ਮਾਈ ਨੀਲ ਅਟੇਰ ਰਹੀ ਸੀ, ਭਾਵ ਸੂਤ ਨੂੰ ਨੀਲਾ ਰੰਗ ਲਾ ਰਹੀ ਸੀ, ਜਿਸ ਨੇ ਰੌਲਾ ਪਾ ਦਿੱਤਾ ਕਿ ਵੇਖੋ ਲੋਕੋ, ਬਗੈਰ ਸਿਰ ਦੇ ਧੜ ਲੜਦਾ ਹੋਇਆ ਆ ਰਿਹਾ ਹੈ। ਜਿਸ ਨੇ ਨੀਲ ਦੇ ਛਿੱਟੇ ਮਾਰੇ ਤੇ ਬਾਬਾ ਜੀ ਦਾ ਸਰੀਰ ਠੰਡਾ ਹੋ ਗਿਆ। ਬਾਬਾ ਜੀ ਦਾ ਧੜ ਬੀੜ ਸਿੱਖਾਂ ਵਾਲੇ ਲਿਆਂਦਾ ਗਿਆ ਤੇ ਸਿਰ ਨਾਲ ਜੋੜ ਕੇ ਇੱਟ ਰੱਖ ਕੇ ਚਾਦਰ ਪਾ ਦਿੱਤੀ ਗਈ। ਸਿੱਧ ਜੀਵਨ ਵੀ ਇਸ ਲੜਾਈ ਵਿੱਚ ਸ਼ਹੀਦ ਹੋ ਗਿਆ। ਕਹਿੰਦੇ ਹਨ ਕਿ ਜਦੋਂ ਪੰਜ ਪੀਰਾਂ ਦੇ ਪੈਰੋਕਾਰਾਂ ਨੂੰ ਤੇ ਗੁਰੂ ਗੋਰਖਨਾਥ ਦੇ ਚੇਲਿਆਂ ਨੂੰ ਬਾਬਾ ਜੀ ਬਾਰੇ ਪਤਾ ਲੱਗਾ ਤਾਂ ਉਹ ਆਏ, ਪਰ ਅੰਤਮ ਕਿਰਿਆ ਬਾਰੇ ਉਹਨਾਂ ਦਾ ਮਸ਼ਵਰਾ ਇੱਕ ਨਾ ਹੋਇਆ। ਗੁਰੂ ਗੋਰਖਨਾਥ ਦੇ ਚੇਲੇ ਸੰਸਕਾਰ ਕਰਨਾ ਚਾਹੁੰਦੇ ਸੀ ਅਤੇ ਪੰਜ ਪੀਰਾਂ ਦੇ ਪੈਰੋਕਾਰ ਦਫਨਾਉਣਾ ਚਾਹੁੰਦੇ ਸਨ, ਤਾਂ ਫਿਰ ਭਾਣਾ ਵਰਤਿਆ ਕਿ ਬਾਬੇ ਦਾ ਮ੍ਰਿਤਕ ਸਰੀਰ ਉੱਡ ਗਿਆ, ਇੱਟ ਰਹਿ ਗਈ ਤੇ ਆਵਾਜ਼ ਆਈ ਕਿ ਉਸ ਦੀ ਜਗ੍ਹਾ ਦਾ ਚੜਾਵਾ ਮੀਰ ਨੂੰ ਦਿੱਤਾ ਜਾਵੇ ਤੇ ਨੀਲ ਦੀ ਵਰਤੋਂ ਨਾ ਕੀਤੀ ਜਾਵੇ। ਬ੍ਰਾਹਮਣ ਦੀ ਕੀਤੀ ਗਦਾਰੀ ਦੀ ਵੀ ਬਾਬੇ ਨੇ ਗੱਲ ਕੀਤੀ ਕਿ ਉਸ ਨੇ ਚੰਗਾ ਨਹੀਂ ਕੀਤਾ। ਇਸ ਤਰ੍ਹਾਂ ਬਾਬਾ ਜੀ ਸ਼ਹੀਦੀ ਪ੍ਰਾਪਤ ਕਰ ਗਏ। ਜਿਸ ਜਗ੍ਹਾ ਤੇ ਬਾਬਾ ਜੀ ਦਾ ਸ਼ੀਸ਼ ਡਿੱਗਿਆ, ਇਸ ਜਗ੍ਹਾ ਨੂੰ ਮਰਾਣਾ ਕਿਹਾ ਜਾਂਦਾ ਹੈ। ਇੱਥੇ ਬਾਬਾ ਜੀ ਦੀ ਯਾਦ ਵਜੋਂ ਹਰ ਸਾਲ ਚੇਤ ਦੀ ਮੱਸਿਆ ਦੀ ਰਾਤ ਤੇ ਅਗਲੇ ਦਿਨ ਬਹੁਤ ਵੱਡਾ ਮੇਲਾ ਲੱਗਦਾ ਹੈ, ਜਿੱਥੇ ਬਾਬੇ ਜੀ ਦੀ ਜੀਵਨੀ ਬਾਰੇ ਮੀਰ ਹੇਠ ਲਿਖੇ ਅਨੁਸਾਰ ਬਾਬਾ ਜੀ ਦੇ ਬਣੇ ਮੱਠ ਤੇ ਹੇਲੀ ਗਾਉਂਦੇ ਹਨ। ਤਾਂ ਮਿੱਤਰੋ, ਇਸ ਤਰ੍ਹਾਂ ਦਾ ਬਾਬੇ ਕਾਲੇ ਮਿਹਰ ਦਾ ਜੀਵਨ ਹੈ, ਜਿਹੜਾ ਕਿ ਇਸ ਕਿਤਾਬ ਵਿੱਚ ਲਿਖਿਆ ਹੋਇਆ ਹੈ। ਆਪਾਂ ਵੀ ਇਸੇ ਕਿਤਾਬ ਦੇ ਆਧਾਰ ਤੇ ਤੁਹਾਨੂੰ ਦੱਸਿਆ ਹੈ। ਬਾਕੀ ਆਪਾਂ ਨੇ ਕਿਤਾਬ ਜਿਵੇਂ ਲਿਖੀ ਹੋਈ ਹੈ, ਉਸ ਦੇ ਵਿੱਚੋਂ ਇਤਿਹਾਸ ਦੱਸਿਆ ਗਿਆ ਹੈ। ਕੋਈ ਵਾਧਾ ਘਾਟਾ ਰਹਿ ਗਿਆ ਹੋਵੇ, ਮਾਫ ਕਰਨਾ, ਮਾਫੀ ਯੋਗ ਹਾਂ। ਧੰਨਵਾਦ।
ਇਹ ਬਾਈ ਹੈਗਾ ਉਰੇ ਆ ਜੰਗਲੇ ਜੰਗਲ ਆ ਉਰੇ, ਦੇਖੋ ਹਰ ਪਾਸੇ ਹੁਣ ਧੁੰਦ ਜੀ ਪੈ ਰਹੀ ਆ, ਥੋੜਾ ਦਿਖਦਾ ਨਹੀਂ ਹੈ, ਸਾਰਾ ਜੰਗਲੇ ਜੰਗਲ ਆ। ਇਹ ਦੇਖੋ, ਠੀਕ ਹੈ ਜੀ, ਇਹ ਪੂਰਾ ਆਪਾਂ ਤੁਹਾਨੂੰ ਕਿਹੜਾ ਹੈਗਾ ਸਾਰਾ ਦਿਖਾ ਰਿਹਾ ਜਗ੍ਹਾ ਬਾਬੇ ਦੀ। ਪੂਰਾ ਸਾਰੀ ਜਗ੍ਹਾ ਦੇ ਵਿੱਚ ਜੰਗਲ ਆ, ਜੰਗਲ ਦੇ ਵਿੱਚ ਪੂਰਾ ਬਣਿਆ। ਪਹਿਲਾਂ ਤਾਂ ਹੁਣ ਥੋੜਾ ਥੋੜਾ ਕੰਮ ਚੱਲਦਾ ਰਹਿੰਦਾ। ਕਦੋਂ ਪਹਿਲੀ ਵਾਰ ਆਇਆ ਸੀ ਸਟਾਰਟਿੰਗ ਦੇ ਵਿੱਚ ਮੈਂ ਕਈ ਸਾਲ ਪਹਿਲਾਂ, ਉਦੋਂ ਮੇਰੇ ਖਿਆਲ 'ਚ ਜਗ੍ਹਾ ਨਵੀਂ ਹੈ ਨਹੀਂ ਸੀ ਜਿਹੜੀ ਆਹ ਬਣੀ ਹੋਈ ਆ, ਇਹ ਹੁਣ ਬਣਾਈ ਜਾ ਰਹੇ ਨੇ ਜਿਵੇਂ ਜਿਵੇਂ ਸੰਯੋਗ ਮਿਲੀ ਜਾਂਦਾ, ਕਿਉਂਕਿ sandhu ਗੋਤ ਆ ਕਿਹੜਾ ਕਾਫੀ ਵੱਡਾ ਗੋਤ ਆ sandhu, ਤੇ ਤਾਂ ਕਰਕੇ ਉਰੇ ਕੰਮ ਚੱਲਦਾ ਰਹਿੰਦਾ। ਸਾਰੇ ਪੂਰਾ ਬਣੇ ਹੋਏ ਨੇ, ਆਰਾਮ ਘਰ ਬਣਿਆ ਹੋਇਆ, ਸਾਹਮਣੇ ਤੁਸੀਂ ਦੇਖ ਰਹੇ ਹੋ ਬਾਥਰੂਮ ਵਗੈਰਾ, ਹੋਰ ਸਾਫ ਸਫਾਈ ਬਹੁਤ ਆ ਸਾਰੇ ਪਾਸੇ। ਗੱਡੀ ਸਕੋਰਪੀਓ, ਧੰਨ ਧੰਨ ਬਾਬਾ ਕਾਲਾ ਮਿਹਰ ਜੀ। ਇਹ ਬਾਬੇ ਕਾਲੇ ਮਿਹਰ ਦਾ ਬਣਿਆ ਹੈ ਜੀ ਸਟੈਚੂ ਉਰੇ, ਧੰਨ ਧੰਨ ਬਾਬਾ ਕਾਲਾ ਮਿਹਰ ਜੀ sandhu.